ਹਾਂਜੀ, ਗੁੱਡ ਮਾਰਨਿੰਗ ਸਾਹਿਬ ਜੀ।
ਮਾਰਨਿੰਗ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਦੋਸਤੋ ਨਵੀਂ ਵੀਡੀਓ ਦੇ ਵਿੱਚ। ਤੇ ਪਾਲ ਸਾਹਿਬ, ਵਕੀਲ ਸਾਹਿਬ,
ਵਕੀਲ ਸਾਹਿਬ ਦਾ ਪੇਪਰ ਅੱਜ। ਪੇਪਰ ਅੱਜ।
ਉਹ ਹਜੇ ਵੀ ਪੇਪਰ ਦੇਣੇ ਪੈਣੇ ਉਹਨੂੰ, ਵਕੀਲ ਬਣ ਕੇ ਵੀ।
ਹਾਂਜੀ।
ਇਹ ਬਿਜਲੀ ਮਹਿਕਮੇ ਨੂੰ ਬੇਨਤੀ ਕਰਦੇ ਆ ਜੀ, ਆਹ ਬਿਜਲੀ ਚੋਰ ਬੰਦਾ ਤੇ ਲੋਕਾਂ ਤੋਂ ਕਮਿਸ਼ਨ ਲੈਂਦਾ ਕੁੰਡੀਆਂ ਪਾਉਣ ਦਾ। ਚੱਲ
ਚੱਲ ਗਿਆ ਤਾਂ ਕੰਮ ਦੇ ਭਰਾ ਡੱਡਾ ਗੋਲਾ। ਕੋਸਾ ਬਾਪ ਹੋਏ ਨੇ ਮੂਰੇ, ਗੋਲਾ।
ਕੋ ਸਾਹਿਬ
ਤਾਂ ਨਹੀਂ ਉਹਨਾਂ ਜਿੰਨੇ ਬੰਦੇ ਵੰਡਦਾ ਹੈਗਾ ਹੁਣ ਗੋਲਤੀ ਤੂੰ।
ਉਹ ਨਹੀਂ ਗੋ
ਠੀਕ ਹੈ, ਜਿੱਤੀ ਆ, ਜਿੱਤੀ ਆ, ਚਲੋ।
ਓਏ
ਓਏ ਭਾਜੀ,
ਮਸਲਾ ਉਲਝ ਗਿਆ।
ਬੰਦਿਆਂ ਦੀ ਟਾਸ ਬਈ, ਪਾਸੇ ਦੀ ਟਾਸ ਬੰਦਿਆਂ
ਹਾਂ, ਕਰ ਗੱਲ। ਸਾਡੇ ਕਪਤਾਨ ਸਾਹਿਬ ਗੁੱਸੇ 'ਚ ਆ ਗਏ। ਕਪਤਾਨ ਸਾਹਿਬ ਕੀ ਕਹਿ ਗਏ ਤੁਸੀਂ ਹੁਣੇ ਹੀ?
ਬੰਦੇ ਡੋਣੇ ਤਿੰਨ।
ਕਿਹੜੇ ਕਿਹੜੇ ਡਾਉਣੇ ਆ?
ਉਹਦੇ ਕੈਮਰਾ ਮਾਰ ਹੁਣ ਭਾਜੀ, ਕਿਰਪਾਲ ਭਾਜੀ, ਸਾਬੀ ਤੇ ਕੁੱਲਾ ਭਾਜੀ।
ਹਾਂ। ਹਾਂ। ਅੱਛਾ,
ਅੱਜ ਲਿਟ ਕੇ ਜਾਣਗੇ ਘਰੇ।
ਕੁਝ ਬੰਦੇ ਉਦੋਂ ਰਹਿ ਗਏ ਆ ਪਾਰਟੀ ਵਾਲੇ, ਤੇ
ਉਹਨਾਂ ਨੂੰ ਪੈਂਤੀ ਮੋਹ ਨੂੰ ਪਾਰਟੀ।
ਤੇ ਤੁਹਾਡਾ ਸਲਾਹਕਾਰ ਗੁਰਪਾਲ ਭੇਜਦੇ ਆ ਨਾਲ ਭਾਜੀ।
ਓਏ ਆਪਾਂ ਕੋਈ ਜ਼ਿਆਦਾ ਨਹੀਂ ਲਿਆਉਣਾ, ਇੱਕ ਕੀੜੀ ਦਾ ਤੇ ਕਾਲੇ ਡੱਬੇ ਚਾਰ ਰੱਖੀ ਉਹਨਾਂ ਦੇ ਬਸ।
ਕੀ ਹੋਇਆ? ਉਹ ਫੜੀ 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 ਫੜੀ, ਤੇਰੇ ਤੇ ਬੜੀ ਉਮੀਦ ਸੀ, ਤੂੰ ਫੜ ਲੈਣਾ।
ਓਏ ਭਰਾ, ਗਰਾਊਂਡ 'ਚ ਭੱਜਦਾ ਨਹੀਂ ਇਦਾਂ, ਬੜੀ ਛੇਤੀ ਭੱਜਾ।
ਸਿਆਲ ਹੋ ਗਏ ਆ ਸ਼ੁਰੂ ਤੇ ਇਹ ਸੀ ਅੱਜ ਦਾ ਦਿਨ, ਹਾਸਿਆ ਭਰਿਆ ਰਿਹਾ ਯਾਰਾਂ ਦੋਸਤਾਂ ਦੇ ਨਾਲ। ਤੇ ਦੋਸਤੋ ਮਿਲਦੇ ਆ ਕੱਲ ਨੂੰ ਫਿਰ ਨਵੀਂ ਵੀਡੀਓ ਦੇ ਨਾਲ ਇਸੇ ਗਰਾਊਂਡ ਦੇ ਵਿੱਚ, ਤੇ ਤਬ ਤੱਕ ਲਈ ਰੱਬ ਰਾਖਾ, ਬਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਦੋਸਤੋ ਨਵੀਂ ਵੀਡੀਓ ਦੇ ਵਿੱਚ। ਤੇ ਬੜੇ ਦਿਨਾਂ ਬਾਅਦ ਆਪਾਂ ਵਾਪਸੀ ਕਰ ਰਹੇ ਹਾਂ ਗਰਾਊਂਡ ਵਾਲੀ ਵੀਡੀਓ ਤੇ, ਤੇ ਵਿੱਚ ਕੁਛ ਰੁਝੇਵਿਆਂ ਦਾ ਕਰਕੇ ਵੀਡੀਓ ਨਹੀਂ ਪੈ ਰਹੀਆਂ ਸੀ, ਤੇ ਤਾਂ ਕਰਕੇ ਫਿਰ ਥੋੜਾ ਜਿਹਾ ਆਪਣਾ ਗੈਪ ਪੈ ਗਿਆ। ਤੇ ਇਸ ਵੀਡੀਓ ਨੂੰ ਸਵੀਕਾਰ ਕਰਿਓ ਤੇ ਐਂਡ ਤੱਕ ਦੇਖਿਓ। ਤੇ ਗਰਾਊਂਡ ਦਾ ਮਾਹੌਲ ਦਿਖਾਉਂਦੇ ਆ ਜੀ, ਸਿਆਲਾਂ ਦਾ ਟਾਈਮ ਚੱਲ ਰਿਹਾ ਜਾ ਕੇ, ਤੇ ਕਿੰਨੇ ਕੁ ਮੁੰਡੇ ਆਉਂਦੇ ਆ, ਕਿਵੇਂ ਦੀ ਗੇਮ ਲੱਗਦੀ ਆ ਤੇ ਕਿਵੇਂ ਦਾ ਮਾਹੌਲ ਹੁੰਦਾ ਗਰਾਊਂਡ ਦਾ। ਸੋ ਦੋਸਤੋ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਆਪਾਂ ਜਾ ਕੇ ਗਰਾਊਂਡ ਦੇ ਵਿੱਚ ਨਵੇਂ ਨਵੇਂ ਯਾਰਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਧੁੰਦਾਂ ਕਹਿੰਦੇ ਅੱਜ ਪੂਰੀਆਂ ਪਈਆਂ ਹੋਈਆਂ ਗਰਾਊਂਡ 'ਚ ਵੀ। ਦੇਖਦੇ ਹਾਂ ਜੀ ਗੱਲਬਾਤ ਕੀ ਬਣਦੀ ਹੈ।
ਹਾਂਜੀ, ਗੁੱਡ ਮਾਰਨਿੰਗ ਸਾਹਿਬ ਜੀ।
ਮਾਰਨਿੰਗ ਜੀ।
ਪਹੁੰਚ ਗਏ ਆ। ਅਟਵਾਲ ਸਾਹਿਬ, ਵਕੀਲ ਸਾਹਿਬ।
ਵਕੀਲ ਸਾਹਿਬ ਦਾ ਪੇਪਰ ਅੱਜ।
ਪੇਪਰ ਆ ਜੀ ਅੱਜ ਦਾ।
ਉਹ ਹਜੇ ਵੀ ਪੇਪਰ ਦੇਣੇ ਪੈਣੇ ਉਹਨੂੰ, ਵਕੀਲ ਬਣ ਕੇ ਵੀ।
ਹਾਂਜੀ।
ਹੈ
ਜੱਜ ਬਣਨਾ।
ਜੱਜ ਦੀ ਤਿਆਰੀ ਕਰਨ ਜਾ।
ਅੱਛਾ, ਲੋਕੀ ਕਹਿੰਦੇ ਜੱਜ ਬਣਨਾ, ਮੁੰਡਾ ਹਵਾਲਾਤ ਗਿਆ ਕਈ ਵਾਰੀ।
ਜੱਜਾਂ ਨੂੰ।
ਚਲੋ, ਇਹ ਬਿਜਲੀ ਮਹਿਕਮੇ ਨੂੰ ਬੇਨਤੀ ਕਰਦੇ ਆ ਜੀ, ਆਹ ਬਿਜਲੀ ਚੋਰ ਬੰਦਾ, ਤੁਸੀਂ ਪਾਸੇ ਹੋ ਜਾਓ ਓਏ।
ਨਹੀਂ, ਅਸੀਂ ਵੀ ਨਾਲ ਹੀ ਆ।
ਇਹ ਲੋਕਾਂ ਤੋਂ ਕਮਿਸ਼ਨ ਲੈਂਦਾ ਕੁੰਡੀਆਂ ਪਾਉਣ ਦਾ।
ਨਾ ਕਰ ਭਾਈ, ਤਾਰ ਲਾ ਲੈ।
ਇਹ ਕੁੰਡੀ ਮਾਹਰ ਬੰਦਾ ਹੈ ਜੀ, ਤੇ ਜਲਦੀ ਤੋਂ ਜਲਦੀ ਇੱਥੇ ਕਾਰਵਾਈ ਕਰੋ। ਚੱਲ।
ਚੱਲ ਗਿਆ ਹੱਥ ਕੰਮ ਦੇ ਭਰਾ ਡੱਡਾ
ਕੰਮ।
ਪਰ
ਓਏ, ਗਾਲ ਨਹੀਂ।
ਗੱਲ ਇਹ ਖਾਣਾ ਤੇ ਬੜਾ ਚੱਲਦਾ।
ਕੋਸਾ ਬਾਪ ਹੋਏ ਨੇ ਮੂਰੇ।
ਕੋ ਸਾਹਿਬ।
ਗੋਲਾ।
ਓਏ, ਇਹਨੂੰ ਕਰੰਟ ਪੈ ਵੀ ਗਿਆ, ਇਹ ਕਿਹੜਾ ਝੁਲਸਣਾ, ਅੱਗੇ ਝੁਲਸਿਆ ਆ।
ਤੂੰ ਕੋਚ ਸਾਹਿਬ, ਓਏ ਅੱਖਾਂ, ਓਏ ਅੱਖਾਂ ਲੈਣ, ਓਏ ਨਾ, ਓਏ ਗੱਲ ਸੁਣ, ਇੱਧਰ ਰੱਖੀ, ਇੱਧਰ ਰੱਖੀ, ਮੈਂ ਤਾਰ ਲੈਣਾ ਅੱਖਾਂ।
ਤਾਂ ਨਹੀਂ ਹੁੰਦਾ ਜੇ ਜਿੰਨੇ ਬੰਦੇ ਵੰਡ ਆਏਗਾ ਹੁਣ ਗੋਲ ਚ ਹੀ ਤੂੰ।
ਉਹ ਨਹੀਂ, ਗੋਲ ਚ ਹੀ।
ਓਏ, ਇੱਥੇ ਕਪਤਾਨ ਦਾ ਮਤਲਬ ਗਾਲਾਂ।
ਓਏ ਆਪਾਂ ਕੋਈ
ਸਰਪੰਚ ਸਾਹਿਬ ਨੂੰ ਪੁੱਛੋ।
ਆਈ ਜਿੱਤੀ ਆ, ਜਿੱਤੀ ਸੀਗੀ, ਜਿੱਤੀ ਆ, ਜਿੱਤੀ ਆ, ਜਿੱਤੀ ਆ, ਚਲੋ।
ਓਏ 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 ਓਏ, ਤੁਸੀਂ ਮੇਰੀ ਗੱਲ ਸੁਣ। ਨਹੀਂ ਨਹੀਂ, ਓਏ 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 ਓਏ,
ਮੇਰੀ ਗੱਲ ਸੁਣ, ਓਏ ਓਏ ਭਾਜੀ, ਚੁੱਪ ਕਰਕੇ।
ਮਸਲਾ ਉਲਝ ਗਿਆ।
ਓਏ ਬੰਦਿਆਂ ਬੰਦਿਆਂ ਦੀ ਟਾਸ ਪਈ, ਪਾਸੇ ਦੀ ਟਾਸ
ਬੰਦਿਆਂ। ਹਾਂ, ਕਰ ਗੱਲ।
ਮੇਰੀ ਗੱਲ ਤਾਂ ਸੁਣ ਲੈ ਭਾਈ, ਜੇ ਉਦਾਂ ਤੂੰ ਹੱਥ ਮੰਗਦਾ ਨਾ ਫੇਰ ਹੁੰਦਾ ਸੀ, ਜੇ ਹੁਣ ਟਾਸ ਹੀ ਪੈ ਗਈ ਫੇਰ ਕੀ ਰਹਿ ਗਿਆ? ਚੱਲ ਚੱਲ।
ਨਹੀਂ ਨਹੀਂ, ਓਏ ਇੱਕ ਮਿੰਟ, ਜੇ ਜੇ ਤੇ ਫੇ ਫੇ ਤੂੰ ਨਹੀਂ ਫੇ ਫੇਰ ਮੇਰੀ ਗੱਲ ਸੁਣ।
ਮੇਰੀ ਗੱਲ ਸੁਣਦਾ। ਭੈਣ ਚੋ, ਕੱਲ ਉਦੋਂ ਤੂੰ ਨਹੀਂ ਇੱਥੇ ਸੀ ਜਿੱਦਣ ਉਦੋਂ ਤੂੰ ਵੀ ਇੱਥੇ।
ਸਾਡੇ ਕਪਤਾਨ ਸਾਹਿਬ ਗੁੱਸੇ 'ਚ ਆ ਗਏ। ਕਪਤਾਨ ਸਾਹਿਬ, ਕੀ ਕਹਿ ਗਏ ਤੁਸੀਂ ਹੁਣੇ ਹੀ?
ਬੰਦੇ ਡੋਲੇ ਤਿੰਨ।
ਕਿਹੜੇ ਕਿਹੜੇ ਹਟਾਉਣੇ ਆ?
ਉਹਦੇ ਕੈਮਰਾ ਮਾਰ ਹੁਣ ਭਾਈ।
ਇਹ
ਫੋਕਸ ਕਰ ਮਾੜਾ ਜਿਹਾ।
ਹਾਂ, ਨਹੀਂ ਨਹੀਂ, ਤੂੰ ਬੋਲ।
ਉਹ ਫੋਕਸ ਕਰ।
ਆ ਹੋ ਗਿਆ।
ਗੁਰਪਾਲ ਭਾਜੀ, ਸਾਬੀ ਤੇ ਕੁੱਲਾ ਭਾਜੀ।
ਹਾਂ। ਹਾਂ। ਅੱਛਾ।
ਅੱਜ ਲੇਟ ਕੇ ਜਾਣਗੇ ਘਰੇ।
ਚਲੋ, ਉਹ ਹਲਕੀ ਹਲਕੀ ਧੁੰਦ ਵਿੱਚ ਚੱਲ ਰਿਹਾ ਜੀ ਮੈਚ। ਬੜੀ ਨਹੀਂ ਗੱਲ ਲੱਗਦਾ ਗੋਲ ਵਾਲੀ ਹੈ।
ਹੁਣ ਮੂੰਹ 'ਚ ਗੰਦ ਪੈਂਦਾ ਗਰਾਊਂਡ 'ਚ।
ਹੁੰਦਾ ਗਾ ਉਹ ਵੀ ਗੱਲ ਬਹੁਤ ਹੁੰਦੀ।
ਆਪਾਂ ਤਾਂ ਗਰਾਊਂਡ ਦਾ ਸੋਚਿਆ।
ਅੱਛਾ, ਅੱਜ ਦਾ ਕੀ ਪਲਾਨ ਹੋਗਾ? ਅੱਜ ਪਾਰਟੀ
ਨਹੀਂ, ਆ ਲੈ ਇੱਕ ਡੱਬਾ
ਅੱਜ ਆਵਾਂਗੇ ਸ਼ਾਮਾਂ ਨੂੰ।
ਨਹੀਂ, ਅੱਜ ਪਾਰਟੀ ਕਿਹੜੀ?
ਕੀਵੀ ਕੀਵੀ ਲੈ ਆਈਏ ਕੀਵੀ।
ਅੱਜ ਪਾਰਟੀ ਨਾਲ ਪਾਰਟੀ ਕੀਤੀ ਨਹੀਂ।
ਪਾਰਟੀ ਕਿਹੜੀ ਆ? ਨਹੀਂ, ਪਾਰਟੀ ਆਪਾਂ ਮੈਂ ਮੈਂ ਹੀ ਨਹੀਂ ਉਧਰ ਯਾਰ।
ਉਹ ਦੇ ਜਾ, ਉਹ ਦੇ ਪੈਸੇ ਪੰਜ ਸੌ ਰੁਪਏ ਮੁੰਡੇ ਨੂੰ।
ਭਾਜੀ ਕੁਛ ਬੰਦੇ ਉਦੋਂ ਰਹਿ ਗਏ ਆ ਪਾਰਟੀ ਵਾਲੇ ਤੇ
ਉਹਨਾਂ ਨੂੰ ਪੈਂਤੀ ਬੋਹ ਨੂੰ ਪਾਰਟੀ ਦਾ।
ਤੇ ਤੁਹਾਡਾ ਸਲਾਹਕਾਰ ਗੁਰਪਾਲ ਭੇਜਦੇ ਆ ਨਾਲ। ਭਾਜੀ ਜਾਓ ਜਾਓ।
ਆ ਮੈਂ ਕਿਹਾ ਚਲੋ ਚਲੋ ਚਲੀਏ।
ਅੱਜ ਜਾਓ, ਦੋ ਦੋ ਭਰਾ ਜਾਓ।
ਹਾਂ
ਉਹ ਨਾ ਨਾ, ਆਪਾਂ ਨਹੀਂ ਲਿਆਉਣਾ।
ਮੈਂ ਕਹਿੰਦਾ ਓਏ ਆਪਾਂ ਕੋਈ ਜ਼ਿਆਦਾ ਨਹੀਂ ਲਿਆਉਣਾ, ਇੱਕ ਕੀਵੀ ਦਾ ਤੇ ਕਾਲੇ ਡੱਬੇ ਚਾਰ ਖਜੂਰਾਂ ਦੇ ਬਸ।
ਉਹ ਸਾਲਾ
ਵਾਹ ਲੈ, ਗੱਲ ਮੋਗੀ ਲੱਗ ਗਈ।
ਚਲੋ ਉਹਨੂੰ ਪੈਸੇ ਦੇ ਦੇ। ਚੱਲ ਏਦਾਂ ਕਰ, ਜੇ ਰਹਿ ਗਏ ਪੈਸੇ ਦੇ, ਅੱਜ ਚੀਕੂ ਦਾ ਪੇਟੀ ਲੈ ਆਉਂਦੇ।
ਲਿਆ ਪੈਸੇ ਲਿਆ।
ਚੀਕੂ ਆ, ਚੀਕੂ ਜਾਓ ਲਿਆਓ।
ਲੈ ਆ ਲੈ ਫੜ।
ਤਾੜੀਆਂ ਮਾਰ। ਦੋ ਦੋ ਕਿਲੋ ਚੀਕੂ ਵਾਧੂ ਆ।
ਚੱਲ ਚੱਲੀਏ ਚੱਲੀਏ
ਵਾਧੂ ਆ।
ਮੈਂ ਯਾਰ ਭਰਾਵਾ,
ਹੈ।
ਲੈ ਓਏ, ਉਹ ਮੰਨਣ ਦਾ
ਬਾਹਰ ਤੇ ਜਾਓ ਦੇ
ਨਾਲ ਚੱਲ ਜਾ।
ਤੂੰ ਤਾਂ ਵੀ ਨਹੀਂ ਜਾਣਦੇ ਨਾਲ ਯਾਰ।
ਉਹ ਨਾਲ ਵੀ ਨਹੀਂ ਜਾਣਾ ਇਹਨੇ।
ਚਾ ਪੈਸੇ ਦੇ ਦੇ ਫਿਰ, ਨਾ ਜਾ,
ਪੈਸੇ ਦੇ ਦੇ ਤੂੰ, ਮੈਂ ਲੈ ਆਉਣਾ।
ਆ
ਪੈਸੇ ਦੇ ਦੇ।
ਰੋਜ਼ ਪਾਰਟੀ।
ਕੋਈ ਗੱਲ ਜਾਓ, ਪੈਸੇ ਦਾ ਤੂੰ ਜਾ ਲਾ।
ਜਾਂ ਪੈਸੇ ਦੇ ਦੇ ਜਾਂ ਨਾ ਚੱਲ ਜਾ।
ਓ ਯਾਰ ਮੁੰਡੇ ਤਿੰਨ ਚਾਰ ਨਵੇਂ ਆਇਆ, ਅਮਰਤ ਨਵਾਂ ਆਇਆ ਵਾ, ਆਇਆ ਵਾ।
ਕੈਨੇਡਾ ਤੋਂ ਆਇਆ ਪਾਰਟੀ ਲੈਣ।
ਆਹਾ,
ਹਾਂ। ਉਹ ਕੈਨੇਡਾ ਤੋਂ ਸਪੈਸ਼ਲ ਸੱਦਿਆ ਮੁੰਡੇ ਨੂੰ, ਦੇ ਲਾ।
ਇਹ ਇਹ ਕਿਹੜੇ ਜਵਾਕ ਰੋ ਰੋ ਜੰਮਣੇ ਸਾਲੇ ਕਿਤੇ।
ਓਏ ਇਹਨੂੰ ਕਹਿਣਦੇ ਆ,
ਜਾ
ਇਹਨੂੰ ਕਹਿੰਦੇ ਆ।
ਹਾਂ, ਇਹ ਤਾਂ ਬਹੁਤ ਕਰਮਾਂ ਦੀਆਂ ਗੇਮਾਂ।
ਓਏ ਜਿੰਨਾ ਚੱਕਰ ਮੁੰਡਾ ਤੁਰ ਕੇ ਜਾਂਦਾ
ਭਾਈ ਇਹ ਕਰਮਾ ਚੱਲ ਯਾਰ।
ਭਾਈ ਲਾਏ ਜੋ ਮਰਜੀ ਹੋ ਜਾਏ।
ਉਹ ਸਿਮਿਆਲ ਦੀ ਹੋਇਆ,
ਆ ਲੈ ਹੁਣ
ਉੜ ਗਿਆ।
ਉਹ
ਏ
ਕਿੱਲਿਆ ਸਿਵਿਆਂ ਨੂੰ, ਸਿਵਿਆਂ ਨੂੰ, ਸਿਵਿਆਂ ਨੂੰ।
ਏ ਓ ਸਿਮਿਆਲ ਦੀ।
ਖੈਰ ਨਹੀਂ, ਇਹਦੀ ਖੈਰ ਨਹੀਂ ਅੱਜ।
ਭੱਜ ਭੱਜ, ਗਿਆ ਹੀ ਗਿਆ ਹੀ। ਉਹ ਭੈਣ ਚ ਦੌੜਦਾ ਬੜਾ ਹੀ ਓਏ।
ਓ ਫੜੀ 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 ਫੜੀ।
ਉਹ ਬੜੀ ਅਜੀਬ ਗੱਲ ਹੋਈ ਉਹ ਤਰੁਣ ਰਾਜ ਤੋਂ।
ਓਏ ਓਏ ਅਮਰਤ
ਉਹ ਉਹਦਾ ਮੇਰੇ ਕੋਲ ਗਲਤੀ ਹੋ ਗਈ, ਜਦੋਂ ਇਧਰੋਂ ਦੀ ਪਿਆ ਮੈਂ ਨਾ ਇਧਰੋਂ ਦੀ ਪੈ ਜਾਂਦਾ ਤੇ ਇਹ ਫਸ ਗਿਆ ਸੀ।
ਤੇ
ਫੇਰ ਉਧਰ ਦੀ ਚੱਲ ਜਾਣੇ ਮੋਟਰਸਾਈਕਲ ਮੋੜ ਤੇ ਉਧਰ।
ਮੇਰੀ ਗੱਲ ਸੁਣੋ, ਤੁਸੀਂ ਕਹੇ ਸਿੱਧੇ
ਓਏ ਤੇਰੇ ਤੇ ਬੜੀ ਉਮੀਦ ਸੀ, ਤੂੰ ਫੜ ਲੈਣਾ।
ਓਏ ਭਰਾ, ਗਰਾਊਂਡ 'ਚ ਭੱਜਦਾ ਨਹੀਂ ਇਦਾਂ, ਬੜੀ ਛੇਤੀ ਭੱਜਾ ਉਹ।
ਗੋਲੀਆਂ ਕੋ ਗਿਆ
ਇਹਦੇ ਵੀ ਸਾਹ ਫਲਾ ਦੇ ਉਹਨੇ, ਦੇ ਲਾ।
ਆਈ ਭੈਣ ਚੋ, ਇੰਨੇ ਸਪ੍ਰਿੰਟ ਖਿੱਚ ਕੇ ਉਹਦੇ ਮਗਰ ਪਹੁੰਚਣਾ ਸੌਖਾ?
ਓਏ
ਉਹ ਕਿੱਥੇ ਤੇ ਇੱਥੋਂ
ਨਹੀਂ ਨਹੀਂ, ਉਹ
ਇੱਕ ਆਹ
ਦੌੜਿਆ ਏ।
ਮੈਂ ਮੈਂ ਵੱਟਾ ਮਾਰ ਵੱਟਾ ਮਾਰਿਆ, ਵੱਜਾ ਨਹੀਂ।
ਇੱਕ ਆਹ ਦੋ ਬੰਦੇ ਫੇਲ ਕਰਤੇ ਘੁੱਲੇ ਨੇ। ਓਏ ਜਾ ਓਏ।
ਨਹੀਂ ਭੱਜਿਆ ਹੀ ਬਹੁਤ ਭੈਣ
ਦੋ ਮਿੰਟ ਬੂਟ ਕਸੇ ਮੈਂ ਨਿਕਲ ਜਾਣਾ, ਪਰ ਮੈਂ ਮੇਰੇ ਮਨ 'ਚ ਇਹ ਆ ਗਿਆ, ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਬੰਦੇ ਹੋਣੇ ਕਿ ਨਹੀਂ ਹੋਣੇ, ਉਸ ਚੀਜ਼ ਨੂੰ ਕਰਕੇ। ਇਹ ਗੱਲ ਸੱਚੀ ਸੱਚੀ ਕਹਿ ਰਿਹਾ ਵੀ ਨਹੀਂ, ਬੰਦੇ
ਨਹੀਂ, ਕੱਲ ਗੇਮ ਲੱਗ ਗਈ ਵਧੀਆ।
ਕੱਲ ਆਏ ਸੀ ਸੱਤ ਸੱਤ ਜਾਣੇ ਹੋ ਗਏ ਸੀ।
ਵਧੀਆ ਆਏ ਸੀ। ਹਾਂ,
ਛੇ ਛੇ ਜਣੇ
ਹਾਂ,
ਤਾਂ ਆਪਾਂ ਇਸ ਕਰਕੇ ਕਹਿੰਦੇ ਆ ਵੀ ਸਾਰੇ ਭਰਾਓ ਔਰ ਮਿਲ ਕੇ ਖੇਡਣ ਦਾ ਮਤਲਬ ਇਕੱਠਾ ਇਕੱਠੇ ਹੋਣ ਦਾ ਮਤਲਬ ਕੀ ਆ।
ਯਾਰ। ਨਾਲੇ ਪਤਾ ਕੀ ਮੁੱਕਦੀ ਗੱਲ, ਜਿੱਦਣ ਜਿਹੜੀ ਗੱਲ ਹੋਈ ਉਦਣ ਮੁਕਾ ਕੇ ਅਗਲੇ ਦਿਨ ਨਵੀਂ।
ਹਾਂਜੀ ਹਾਂਜੀ।
ਇਹ ਨਹੀਂ ਵੀ ਪਿਛਲੀ ਗੱਲ ਲੈ ਕੇ ਤੇ ਫੇਰ ਲੜਾਈ ਵਧਣੀ ਇਸ ਦਾ।
ਨਹੀਂ ਨਹੀਂ, ਕੋਈ ਵੀ ਨਹੀਂ ਰੱਖਦਾ, ਇੱਕ ਦੋ ਬੰਦੇ ਹੀ
ਨਹੀਂ ਨਹੀਂ, ਉਦਾਂ ਮੈਂ ਗੱਲ
ਯਾਰ ਆਪਾਂ ਕਿਹੜਾ
ਆ ਯਾਰ।
ਕਰਦਾ।
ਪਹਿਲੀ ਵਾਰ ਗਰਾਊਂਡਾਂ 'ਚ ਆਏ ਆ, ਗਰਾਊਂਡਾਂ 'ਚ।
ਆਪਾਂ ਕੱਲ ਗਰਾਊਂਡ ਸਟਾਰਟ ਹੋਣ ਤੋਂ ਗੇਮ ਸ਼ੁਰੂ ਪਹਿਲਾਂ ਹੀ ਅਨਾਉਂਸ ਕਰੂੰਗਾ ਮੈਂ ਚੀਜ਼ ਵੀ ਭਾਈ ਦੇਖੋ, ਸਭ ਤੋਂ ਵੱਡੀ ਤੇਰੀ ਨਿਮਰਤਾ। ਜਿਹੜਾ ਗਰਾਊਂਡ 'ਚ ਨਿਮਰਤਾ ਰੱਖਦਾ ਉਹ ਖਿਡਾਰੀ ਦਾ ਸਾਰੀ ਦੁਨੀਆ ਜੱਸ ਗਾਉਂਦੇ ਆ।
ਹਾਂ
ਉਹ ਕਹਿੰਦੇ ਵੀ ਵਾਕਿਆ ਇਹ ਯੋਗ ਆ ਬੰਦਾ ਬਈ, ਉਹਨੂੰ ਕਹਿੰਦੇ ਆ ਗੇਮ।
ਹੂੰ
ਜੇ ਐਵੇਂ ਕਲਪ ਕੇ ਆਪਾਂ ਗੇਮ ਖੇਡਦੇ, ਉਹਨੂੰ ਗੇਮ ਨਹੀਂ ਕਹਿੰਦੇ।
ਬਿਲਕੁਲ।
ਉਹ ਬੰਦਾ ਫਿਰ ਪਤਾ ਨਹੀਂ ਘਰੋਂ ਹੀ ਕਲਪਿਆ ਹੁੰਦਾ, ਉਹ ਇਹ ਬੰਦਾ ਸੋਚ।
ਇਸ ਕਰਕੇ ਸਾਰੇ ਰਲ ਮਿਲ ਕੇ ਖੇਡੋ। ਇਹੋ ਜਿਹਾ ਕੋਈ ਅਹ, ਹੋ- ਮਸਲਾ ਨਾ ਹੋ ਜਾਵੇ ਕਿ ਜਿਹੜਾ ਵੀ ਇੱਕ ਬੰਦੇ ਕਰਕੇ ਤੂੰ ਤੂੰ ਮੈਂ ਮੈਂ ਹੋ ਗਿਆ ਤਾਂ ਗਰਾਊਂਡ ਹੀ ਛੁੱਟ ਜਾਵੇ। ਇੰਜ ਹੀ ਹੁੰਦਾ ਜ਼ਿਆਦਾ। ਤੇ ਪਰ ਇਹਨੂੰ ਮੈਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਕਿ ਜਿਹੜੇ ਐ ਮੇਰੀ ਉਮਰ ਦੇ ਵਿੱਚ ਅੱਜ ਚਾਲੀ ਤੋਂ ਅਠੱਤੀ ਤੋਂ ਚਾਲੀ ਮੁੰਡੇ ਤੁਸੀਂ ਗਰਾਊਂਡ 'ਚ ਖੇਡ ਗਿਆ ਸਵੇਰ ਦੇ ਉਸ ਟਾਈਮ 'ਚ, ਇਹ ਅਜੇ ਤੱਕ ਨਹੀਂ ਹੋਇਆ। ਨਹੀਂ ਤੇ ਟਿੱਬੇ ਦੇ ਪੂਰੇ ਇਤਿਹਾਸ 'ਚੋਂ ਪੁੱਛ ਲਓ ਕਿ ਕਦੇ ਅਠੱਤੀ ਜਾਂ ਚਾਲੀ ਮੁੰਡੇ ਇੱਥੇ ਗਰਾਊਂਡ 'ਚ ਆਏ ਗੇਮ ਖੇਡਣ?
ਉਹ ਵੀ ਸਵੇਰ ਦੇ ਟਾਈਮ।
ਹਾਂ, ਛੋਟਾ ਮੈਨੂੰ ਕਹਿੰਦਾ ਸੀ, ਕਹਿੰਦਾ ਪਾਪਾ ਇੰਨੀ ਦੁਨੀਆ ਜੁੜੀ। ਮੈਂ ਕਿਹਾ ਪੁੱਤ ਕਹਿਣ ਦੀ ਕੋਈ ਗੱਲ ਨਹੀਂ। ਕੱਲ ਵੀ ਗਿਆ ਸੀ, ਉਹਨੂੰ ਵੇਖ ਕਿੰਨਾ ਜਨੂਨ ਆ ਉੱਥੋਂ। ਅੱਜ ਗਿਆ ਸੀ, ਮੈਂ ਕਿਹਾ ਪੁੱਤ ਅੱਜ ਨਹੀਂ ਗਿਆ ਮੈਂ। ਮੈਂ ਕਿਹਾ ਅੰਬਰ ਦਾ ਫੋਨ ਆਇਆ ਸੀ ਪਰ ਮੈਂ ਗਿਆ ਨਹੀਂ। ਉਹਨੂੰ ਮੇਰੇ ਵਾਂਗੂ ਬਹੁਤ ਸ਼ੌਕ, ਉਹ ਕੋਈ ਦਿਨੋਂ ਨਹੀਂ ਛੱਡਦਾ। ਹਾਲੇ ਕੋਈ ਮੇਰਾ ਖਿਆਲ ਦਸ ਬਾਰਾਂ ਘੰਟੇ ਕੰਮ ਕਰਨ ਤੋਂ ਬਾਅਦ ਵੀ ਉਹਨੂੰ ਹੁੰਦਾ ਵੀ ਮੈਂ ਜਾਵਾਂ ਦਸ ਮਿੰਟ। ਇਸ ਕਰਕੇ ਆਪਾਂ ਕਹਿੰਦੇ ਵੀ ਇਹ ਚੀਜ਼ ਨਹੀਂ ਵਿਸਾਰਨ ਵਾਲੀ ਤੇ ਜਿੰਨਾ ਜੁੜੇ ਰਹੋਗੇ ਚੰਗੇ, ਤੁਹਾਡਾ ਮਾਈਂਡ ਚੰਗੇ ਬੰਨੇ ਜਾਊਗਾ। ਆਪਾਂ ਤੇ ਇਹ ਗੱਲ ਜਾਣਦੇ ਹਾਂ।
ਚੱਲੀਏ ਜੀ ਫਿਰ।
ਜੀ।
ਹੈਂ, ਤੇ ਵਿਚਾਰ ਕਰੋ ਵੈਸੇ ਸਵੇਰ ਵਾਲੀ ਗੇਮ ਤੇ, ਸ਼ਾਮ ਵਾਲਾ ਨਾ।
ਖੇਡ ਕੇ ਦੇਖ ਲਓ।
ਲਾਉਣੇ ਇੱਕ
ਨਹੀਂ, ਅੱਜ ਆਓ, ਅੱਜ ਆਓ ਸ਼ਾਮਾਂ ਨੂੰ ਅੱਜ ਆਓ। ਜੇ ਕੋਈ ਨਹੀਂ ਆਉਂਦਾ ਤੇ ਫਿਰ ਕੱਲ ਨੂੰ ਸਵੇਰੇ ਆ ਜਾਓ।
ਹਾਂ, ਹਾਂ, ਅੱਜ ਛੇਵੀਂ ਲਾਉਣੀ।
ਸ਼ਾਮ ਨੂੰ ਲਾਉਣੀ ਹੈ ਗੇਮ? ਪੱਕਾ?
ਪੱਕਾ।
ਮੈਂ ਕਿਹਾ ਫਿਰ ਮੈਂ ਆਪਦੀ ਸੈਟਿੰਗ ਦੇਖਦਾ ਜੇ ਹੋਊਗੀ।
ਕੋਈ ਨਹੀਂ, ਤੁਸੀਂ ਅੱਠ ਵਜੇ ਵੀ ਆ ਜਾਓ। ਇਹਨਾਂ ਨੇ ਯਾਰ ਕਿਹੜਾ ਸੱਤ ਵਜੇ ਪਹੁੰਚ ਜਾਣਾ ਵਾ।
ਬਿਲਕੁਲ।
ਸੱਤ ਵਜੇ ਦਾ ਟਾਈਮ ਹੀ ਦਿੱਤਾ ਵਾ ਇਹਨੇ, ਸਾਢੇ ਸੱਤ ਤੋਂ ਪਹਿਲਾਂ ਨਹੀਂ ਕਿਸੇ ਨੇ
ਇੱਕ ਘੰਟਾ ਨੱਪ ਕੇ ਲਾ ਜਾਵੇ, ਇੱਕ ਘੰਟਾ ਸਵੇਰੇ ਸ਼ਾਮ- ਸ਼ਾਮੀ ਨੱਪ ਕੇ ਲੱਗ ਜਾਵੇ ਨਾ, ਤੇ ਮੇਰੀ ਸਵੇਰ ਨਾਲ ਵਧੇ ਆ ਵਾ। ਕਹਿੰਦਾ ਆਪਾਂ ਉਸ ਵੇਲੇ ਵੈਦਰ ਵੀ ਸੋਹਣਾ ਹੁਣ।
ਉਹ ਯਾਰ ਸ਼ਾਮਾਂ ਨੂੰ ਭਾਈ ਟਾਈਮ ਵੀ ਵੱਧ ਲਾ ਲਓ, ਜਾਣਾ ਹੀ ਆ ਜਾ ਕੇ।
ਵੱਧ ਲੱਗ ਸਕਦਾ। ਹਾਂ ਬਿਲਕੁਲ, ਕਿਉਂ ਸਵੇਰੇ ਸਵੇਰੇ ਤਾਂ ਸਾਨੂੰ ਜਿੱਦਾਂ ਹੁਣ ਕੋਈ ਨੇ ਹੁਣ ਮੇਰੇ ਖਿਆਲ ਦੋ ਦੋ ਚਾਰ ਅ, ਕਾਲਾਂ ਆ ਵੀ ਚੁੱਕੀਆਂ ਹੋਣੀਆਂ ਲੋਕਾਂ ਦੀਆਂ, ਤੇ ਮੈਂ ਇਸ ਕਰਕੇ ਕਹਿੰਦਾ ਵੀ ਉਹ ਜਿਹੜਾ ਸ਼ਾਮ ਚ ਆਪਾਂ ਐਡਜਸਟ ਕਰ ਸਕਦੇ ਆ ਵੀ ਅ, ਚਲੋ ਵੱਧ ਟਾਈਮ ਲਾ ਸਕਦੇ ਆ। ਇਸ ਵੇਲੇ ਇਹ ਹੁੰਦਾ ਵੀ ਯਾਰ ਸਾਡੇ ਕੋਲ ਸੱਤ ਵਜੇ ਭੱਜ ਚੱਲੀਏ ਹੁਣ।
ਚਲੋ ਫਿਰ ਮੈਂ ਵੀ ਇੱਕ ਅੱਧਾ ਪਿੰ- ਪਿੰਡੋਂ ਬੰਦਾ ਕਰਦਾ ਨਾਲ।
ਟਾਈਮ, ਹਾਂ।
ਉਹ ਮੁੰਡਾ ਨਹੀਂ ਆਉਂਦਾ ਹੁੰਦਾ ਸੀ ਤੁਹਾਡੇ ਨਾਲ?
ਅਰਮਾਨ, ਉਹਨੂੰ ਮੈਂ ਪੁੱਛਦਾ।
ਜੂਵੀ ਜੂਵੀ ਨਾਲ ਇੱਕ ਮੁੰਡਾ ਹੁੰਦਾ ਜਿਹੜਾ ਉਹ ਵੀ ਅ, ਸਕੂਲ ਜਾਂਦਾ।
ਉਹ ਬੂਲਪੁਰ ਦਾ ਹੀ ਆ ਉਹ।
ਹੈ ਉਹ?
ਉਹ ਮੇਰੇ ਪਿੰਡ ਦਾ ਹੀ ਆ, ਉਹਨੂੰ ਮੈਂ ਕਰਦਾ ਰੈਡੀ।
ਹਾਂ।
ਨਹੀਂ ਨਹੀਂ, ਅਰਮਾਨ।
ਅਰਮਾਨ ਲੈਫਟੀ।
ਉਹ ਸਾਹਿਲ ਹੋਣੀ ਤਾਂ ਆਉਂਦੇ ਨਹੀਂ, ਮੈਂ
ਉਹ ਬਾਕੀ ਵੀ ਆਇਆ ਕਰਨੇ ਸ਼ਾਮਾਂ ਨੂੰ ਗਰਾਊਂਡ ਹੁੰਦੇ
ਜੂਵੀ ਨੂੰ ਉਹ ਉਹ- ਉਹ ਵੀ ਸ਼ਾਮ ਦੇ ਟਾਈਮ ਸ਼ਾਇਦ।
ਕੱਲ ਵੋਟਿੰਗ ਕੀਤੀ ਆਇਆ।
ਉਹ ਉਹ ਕਹਿੰਦਾ ਯਾਰ ਮੈਨੂੰ ਫੋਨ ਆਇਆ
ਨਹੀਂ, ਜੂਵੀ ਹੁਣਾਂ ਦੇ ਕੋਲ ਨੰਬਰ ਹੈ ਆਪ ਆਪਣੇ ਕੋਲ ਹੈਗਾ ਤਾਂ ਉਹਨਾਂ ਨੰਬਰ ਜੂਵੀ ਦਾ?
ਹੈਗਾ ਹੈਗਾ।
ਸ਼ਾਮ ਦੇ ਟਾਈਮ ਚ ਪਾਓ ਉਹਨੂੰ, ਕਹੋ ਅੱਜ ਵੀ ਅੱਜ ਸ਼ਾਮੀ ਆ, ਅੱਜ ਕਰੀ ਗੱਲ ਉਹਨੂੰ।
ਉਹ ਨਹੀਂ, ਉਹ ਠੀਕ ਨਹੀਂ ਗਾ, ਸਵੇਰੇ ਤਾਂ ਹੀ ਨਹੀਂ ਆਇਆ।
ਕੀ ਗੱਲ ਆ ਕਹਿੰਦਾ?
ਪਾਣੀ ਠੀਕ ਨਹੀਂ ਹੈਗਾ।
ਕੋਈ ਨਹੀਂ, ਜੇ ਸ਼ਾਮ ਤੱਕ ਫੋਨ ਕਰ ਲਾਂਗੇ, ਜੇ ਸ਼ਾਮ ਤੱਕ ਕਾਇਮ ਹੋਇਆ ਆ ਜਾਊਗਾ।
ਰਾਤੀ ਮੈਨੂੰ ਮਿਲਿਆ ਬਾਜ਼ਾਰ 'ਚ ਉਦੋਂ।
ਕੋਈ ਨਾ ਕੋਈ, ਹਾਂ, ਜਿਹੜਾ ਹੋਰ ਵੀ ਬੰਦਾ ਆਪਣੇ ਬੱਚਿਆਂ ਨੇ ਜਿਹੜੇ ਸਕੂਲੀ ਬੱਚੇ ਆ, ਉਹਨਾਂ ਨੂੰ ਸਵੇਰੇ ਆਉਣਾ ਔਖਾ।
ਹੋਰ ਮੁੰਡੇ ਹੁੰਦੇ ਜਸਮਨ ਹੋਣੀ, ਜੋਤ ਹੋਣੀ, ਸਾਰੇ
ਉਹ ਗੁਰਿੰਦਰ ਦਾ ਮੁੰਡਾ ਹੀ ਆ।
ਸਮਰ ਸਮਰ।
ਹਾਂ, ਜਿਹੜਾ ਉਹ ਸਰਦਾਰ ਮੁੰਡਾ ਇੱਥੇ ਉਹ ਸ਼ਾਮੀ ਆਉਣਾ ਸ਼ੁਰੂ ਕਰ ਦਊਗਾ।
ਆਹੋ, ਹਾਂ,
ਆਉਂਦਾ
ਉਹਨੂੰ ਮੈਂ ਕਿਤੇ ਕਿਹਾ ਵੀ ਸੀ।
ਜਿਹੜੇ ਪੁਰਾਣੇ ਬੰਦੇ ਅੱਗੇ ਆਉਂਦੇ ਸੀ, ਸਾਰਿਆਂ ਨੂੰ ਕਹਿ ਦਿੰਦੇ ਆ।
ਸ਼ਾਮ ਨੂੰ ਜੋਤ ਹੋਣੀ ਸਾਰੇ ਆਉਣਗੇ।
ਇੱਥੇ ਆਉਂਦੇ ਯਾਰ, ਸਾਰੇ ਹੁੰਦੇ ਆ।
ਚਲੋ ਬਈ।
ਸ਼ਾਮਾਂ ਨੂੰ ਆ ਜਾਓ ਸੱਤ।
ਦੋਹਰੀ ਵਾਰ ਜ਼ੋਰ ਪਰਖਿਆ ਜਾ ਰਿਹਾ ਕਹਿੰਦੇ ਅਮਰਤ ਦਾ। ਲੈ ਗਿਆ, ਲੈ ਗਿਆ ਏ।
ਅੱਜ ਮੁੰਡਾ ਜ਼ੋਰ ਬਾਹਲਾ ਦਿਖਾ ਰਿਹਾ ਵਾਰ-ਵਾਰ। ਚੰਗਾ ਜੀ ਸਰਪੰਚ ਸਾਹਿਬ, ਮਿਲਦੇ ਆ ਸ਼ਾਮ ਨੂੰ। ਹਾਂਜੀ ਦੋਸਤੋ, ਸਿਆਲ ਹੋ ਗਏ ਆ ਸ਼ੁਰੂ ਤੇ ਇਹ ਸੀ ਅੱਜ ਦਾ ਦਿਨ। ਹਾਸਿਆ ਭਰਿਆ ਰਿਹਾ ਯਾਰਾਂ ਦੋਸਤਾਂ ਦੇ ਨਾਲ, ਸੋਹਣੀ ਗੇਮ ਲੱਗੀ ਤੇ ਸੋਹਣਾ ਫਨ ਹੋਇਆ ਮੈਚ ਤੋਂ ਬਾਅਦ। ਤੇ ਸੋ ਅੱਜ ਦਾ ਪਲਾਨ ਵੀ ਬਣ ਰਿਹਾ ਜੀ, ਗੇਮ ਸ਼ਾਮ ਤੋਂ ਸ਼ੁਰੂ ਕਰਿਆ ਕਰਾਂਗੇ ਸਾਢੇ ਸੱਤ ਅੱਠ ਵਜੇ ਤੋਂ। ਸਵੇਰ- ਅਹ ਸੋ ਮੇਰੇ ਵੀਰ ਜਿਹੜੇ ਵੀਡੀਓ ਦੇਖ ਰਹੇ ਆ, ਜਿਹੜੇ ਖੇਡਣ ਦੇ ਚਾਹਵਾਨ ਆ, ਸਵੇਰੇ ਉੱਠ ਕੇ ਨਹੀਂ ਆ ਸਕਦੇ, ਤੇ ਉਹ ਸ਼ਾਮ ਨੂੰ ਗਰਾਊਂਡ ਦੇ ਵਿੱਚ ਆਇਆ ਕਰੋ, ਤਾਂ ਆਪਾਂ ਰੌਣਕਾਂ ਲਾਇਆ ਕਰਾਂਗੇ, ਰਲ ਮਿਲ ਕੇ ਅਹ ਫੁੱਟਬਾਲ ਜਿਹੜਾ ਖੇਡਿਆ ਕਰਾਂਗੇ। ਤੇ ਦੋਸਤੋ, ਮਿਲਦੇ ਆ ਕੱਲ ਨੂੰ ਫਿਰ ਨਵੀਂ ਵੀਡੀਓ ਦੇ ਨਾਲ ਇਸੇ ਗਰਾਊਂਡ ਦੇ ਵਿੱਚ, ਤੇ ਤਬ ਤੱਕ ਲਈ ਰੱਬ ਰਾਖਾ, ਬਾਏ।